ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਅੱਜ ਕੀ ਮਸਲਾ ਇਹ, ਕਾਹਦੇ ਵਾਸਤੇ ਆਪਾਂ ਉਰੇ ਇਕੱਠੇ ਆ?
ਅੱਜ ਅਸੀਂ ਪਸਿਆਣਾ ਥਾਣੇ ਦਾ ਜਿਹੜਾ ਐਸਐਚਓ ਹੈ, ਉਹਨੂੰ ਮਿਲਿਆ, ਜਿਹੜਾ ਤੇਰਾਂ ਫਰਵਰੀ ਨੂੰ ਸਾਡੇ ਅਹ, ਬਲਾਕ ਦਾ ਆਗੂ ਹਰਜਿੰਦਰ ਪ੍ਰਧਾਨ ਆ, ਜੋ ਪਟਿਆਲਾ ਵਨ ਬਲਾਕ ਦੇ ਪ੍ਰਧਾਨ ਨੇ, ਉਹਨਾਂ ਦੀ ਉਰੇ ਅਹ, ਮੱਲੋ ਮਾਜਰੇ ਦੇ ਵਿੱਚ ਅਹ, ਗੁੰਡੇ ਅਨਸਰਾਂ ਦੇ ਵੱਲੋਂ, ਉਹਦਾ ਨਾਂ ਕੀ ਹੈ?
ਜਸਵੀਰ ਕੌਰ ਤੇ ਉਹਦਾ ਬੇਟਾ।
ਜਸਵੀਰ ਕੌਰ ਤੇ ਉਹਦਾ ਬੇਟਾ ਗਗਨਦੀਪ, ਉਹਨਾਂ ਦੇ ਵੱਲੋਂ ਸਾਡੇ ਆਗੂ ਤੇ ਅਟੈਕ ਕੀਤਾ ਜਾਂਦਾ ਹੈ। ਅਟੈਕ ਹੀ ਇੱਥੇ ਜਿਹੜਾ ਚੈਨਰ ਹੈ ਜਿਹੜਾ, ਉਹ ਚੈਨਰ ਮਾਰਿਆ ਜਾਂਦਾ, ਐਂਗਲ ਮਾਰਿਆ ਜਾਂਦਾ ਉਹਦੇ ਲੋਹੇ ਦਾ, ਜਿਹਦੇ ਨਾਲ ਸਾਡੇ ਆਗੂ ਦੀਆਂ ਹੱਡੀਆਂ ਕਰੈਂਕ ਹੋ ਗਈਆਂ ਅਤੇ ਗੁੰਡੇ ਅਨਸਰਾਂ ਵੱਲੋਂ ਘਰਾਂ ਦੇ ਵਿੱਚ ਵੜ ਕੇ ਘਰ ਦੀਆਂ ਕੰਧਾਂ ਢਾਈਆਂ ਗਈਆਂ ਤੇ ਘਰ ਦੇ ਵਿੱਚ ਜਿਹੜੀਆਂ ਵਸਨੀਕ ਔਰਤਾਂ ਨੇ, ਉਹਨਾਂ ਦੇ ਨਾਲ ਹੱਥੋਂ ਪਾਈ ਕੀਤੀ ਗਈ ਪੂਰੀ, ਮੰਨ ਲਓ ਮਾਰ ਧਾੜ ਜਿਹੜੀ ਉਹ ਕਰੀ ਗਈ ਉਹਨਾਂ ਨਾਲ। ਪਸਿਆਣਾ ਐਸਐਚਓ ਵੱਲੋਂ ਉਹਤੇ ਕੋਈ ਕਾਰਵਾਈ ਨਹੀਂ ਇਸ ਤਰ੍ਹਾਂ ਦੀ ਜਿਹੀ ਜੀ ਬਣਦੀ ਦੀ ਕੀਤੀ ਗਈ। ਮੰਨ ਲਓ ਜਿਹੜੀ ਅਸੀਂ ਜਿਹੜੀ ਅ, ਵਕੀਲਾਂ ਦੇ ਨਾਲ ਗੱਲਬਾਤ ਮਿਲ ਕੇ ਕਰੀ ਹੈ, ਉਹ ਕਹਿੰਦੇ ਵੀ ਜੇ ਗਲ ਤੋਂ ਉੱਪਰ ਕਿਤੇ ਵੀ ਜਿਹੜੀ ਸੱਟ ਹੈ ਉਹ ਵੱਜੇ ਤਾਂ ਉਹ ਜਾਨਲੇਵਾ ਸਿੱਧ ਹੋ ਸਕਦੀ ਹੈ। ਇਸੇ ਤਰ੍ਹਾਂ ਜਿਹੜੀ ਸੱਟ ਵੱਜੀ ਹੋਈ ਹੈ, ਇਹਦੇ ਤੇ ਤਿੰਨ ਸੌ ਸੱਤ ਹੈ ਜਿਹੜੀ ਉਹ ਬਣਦੀ ਹੈ, ਪਰ ਇੱਥੋਂ ਦੇ ਐਸਐਚਓ ਵੱਲੋਂ ਉਹਦੇ ਤਿੰਨ ਸੌ ਪੱਚੀ ਲਾ ਕੇ ਮੰਨ ਲਓ ਸਾਡੇ ਨਾਲ ਵਿਸ਼ਵਾਸਘਾਤ ਕੀਤਾ ਗਿਆ, ਕਿਉਂਕਿ ਪਹਿਲਾਂ ਵੀ ਅਸੀਂ ਇਸ ਗੱਲ ਨੂੰ ਲੈ ਕੇ ਉਹਦੇ ਧਰਨਾ ਲਾਇਆ ਸੀ। ਧਰਨਾ ਲਾਉਣ ਤੋਂ ਬਾਅਦ ਸਾਨੂੰ ਭਰੋਸੇ ਦੇ ਵਿੱਚ ਲਿਆ ਗਿਆ ਸੀ ਵੀ ਅਸੀਂ ਜਿਹੜੀ ਇਹਤੇ ਬਣਦੀ ਕਾਰਵਾਈ ਹੈ, ਧਾਰਾ ਲੱਗੂਗੀ, ਅਸੀਂ ਉਹ ਲਾਵਾਂਗੇ, ਪਰ ਬਣਦੀ ਤਿੰਨ ਸੌ ਸੱਤ ਸੀ, ਤਿੰਨ ਸੌ ਸੱਤ ਇਹਨਾਂ ਨੇ ਨਹੀਂ ਲਾਈ। ਹੁਣ ਅਸੀਂ ਪਰਸੋਂ ਨੂੰ, ਅੱਜ ਪੰਜ ਪੰਜ ਤਰੀਕ ਹੈ, ਛੇ ਸੱਤ ਤਰੀਕ ਨੂੰ ਅਸੀਂ ਦੁਬਾਰੋਂ ਇਹ ਅ, ਪੁਲਿਸ ਚੌਂਕੀ ਪਸਿਆਣਾ ਦੇ ਅੱਗੇ ਦੁਬਾਰੋਂ ਜਿਹੜਾ ਉਹ ਧਰਨਾ ਲਾ ਰਹੇ ਹਾਂ, ਜਦੋਂ ਤੱਕ ਧਾਰਾ ਦੇ ਵਿੱਚ ਵਾਧਾ ਨਹੀਂ ਕਰਦੇ ਤਿੰਨ ਸੌ ਸੱਤ ਤੇ ਘਰ ਦੇ ਅੰਦਰ ਘੁਸ ਕੇ ਮਾਰ ਕਰਨੀ, ਉਹ ਤੇ ਤੇ ਚਾਰ ਸੌ ਬਵੰਜਾ ਨਹੀਂ ਲਾਉਂਦੇ, ਉਹ ਤੱਕ ਜਿਹੜਾ ਸਾਡਾ ਧਰਨਾ ਹੈ ਉਹ ਪਸਿਆਣੇ ਥਾਣੇ ਦੇ ਅੱਗੇ ਜਾਰੀ ਰਹੂਗਾ।